ਗਲੀਆਂ ਮੁਹੱਲਿਆਂ ਦੇ ਵਿੱਚ ਅਵਾਰਾ ਕੁੱਤਿਆਂ ਤੋਂ ਲੈ ਕੇ ਪਤਾ ਨਹੀਂ ਇੰਨੀ ਜ਼ਿਆਦਾ ਭੀੜ ਆ। ਅੱਛਾ, ਇੰਨੇ ਜ਼ਿਆਦਾ ਹਾਦਸੇ ਵਾਪਰ ਚੁੱਕੇ ਆ, ਇੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਨੇ, ਛੋਟੇ ਛੋਟੇ ਮਾਸੂਮ ਬੱਚਿਆਂ ਤੱਕ ਨੂੰ ਵੀ ਕੁੱਤੇ ਨਹੀਂ ਬਖਸ਼ਦੇ। ਪਰ ਉਹਦੇ ਬਾਵਜੂਦ ਵੀ ਜਦੋਂ ਬੱਚਾ ਇਸ ਤਰੀਕੇ ਦੇ ਨਾਲ ਸ਼ਿਕਾਰ ਹੁੰਦਾ ਹੈਗਾ, ਮੈਨੂੰ ਪਸ਼ੂ ਪ੍ਰੇਮੀ ਦੱਸੇ ਕੋਈ ਵੀ, ਮੈਂ ਨਹੀਂ ਵੇਖਿਆ ਉਹ ਸੜਕਾਂ ਦੇ ਉੱਪਰ ਉਸ ਬੱਚੇ ਦੇ ਹੱਕ ਦੇ ਵਿੱਚ ਉਤਰਦੇ ਆ। ਪਰ ਆ ਪਿੱਛੇ ਜਿਹੇ ਜੇ ਗੱਲ ਹੋਈ ਸੀਗੀ ਆਹ ਕੁੱਤਿਆਂ ਦੇ ਸੰਬੰਧ ਵਿੱਚ ਅਦਾਲਤ ਦੇ ਵੱਲੋਂ, ਤਾਂ ਸੜਕਾਂ ਦੇ ਉੱਪਰ ਨਿਕਲ ਕੇ ਆ ਗਏ। ਹੱਦ ਹੋਆ ਯਾਰ, ਕਮਾਲ ਦੀ ਗੱਲ ਹੈ। ਆ ਜਿਹੜੀ ਮੈਂ ਬੋਲਣ ਡਿਆ, ਮੈਂ ਕੋਈ ਉਹਨਾਂ ਦਾ ਵਿਰੋਧੀ ਨਹੀਂ ਹੈਗਾ ਕੁੱਤਿਆਂ ਦਾ, ਨਾ ਮੈਂ ਪਸ਼ੂਆਂ ਦਾ ਵਿਰੋਧੀ ਹਾਂ। ਮੈਂ ਤੇ ਐਜ਼ ਆ ਸਿੱਖ ਗੁਰਬਾਣੀ ਨੂੰ ਮੰਨਣ ਵਾਲਾ ਬੰਦਾ, ਪੱਤਰਕਾਰ ਆ ਮੈਂ। ਮੈਂ ਤੇ ਕਹਿੰਦਾ ਕਿ ਉਹ ਵੀ ਸੰਸਾਰ ਦੇ ਉੱਪਰ ਆਏ ਹੋਏ ਆ, ਪਰ ਦੇਖੋ ਕੁੱਤਾ ਕੁੱਤੇ ਦੀ ਥਾਂ ਹੈ, ਬੰਦਾ ਬੰਦੇ ਦੀ ਥਾਂ ਹੈ। ਆਪਾਂ ਤਾਂ ਰਿਸ਼ਤਿਆਂ ਦੀ ਵੀ ਗੱਲ ਕਰਦੇ ਹਾਂ ਕਿ ਭੈਣ ਨੂੰ ਭੈਣ ਦੀ ਥਾਂ ਰੱਖੋ, ਮਾਂ ਨੂੰ ਮਾਂ ਦੀ ਥਾਂ ਰੱਖੋ, ਪਤਨੀ ਨੂੰ ਪਤਨੀ ਦੀ ਥਾਂ ਦੇ ਉੱਪਰ ਰੱਖੋ। ਕਹਿੰਦੇ ਆ ਕਿ ਨਹੀਂ ਕਹਿੰਦੇ ਆਪਾਂ? ਪਰ ਜਦੋਂ ਪਸ਼ੂਆਂ ਦੇ ਅਤੇ ਮਨੁੱਖਾਂ ਦੇ ਵਿਚਾਲੇ ਵੀ ਗੱਲ ਆਉਂਦੀ ਹੈ, ਉਸ ਵੇਲੇ ਮਨੁੱਖ ਨੂੰ ਤਾਂ ਕਿਹਾ ਜਾਂਦਾ ਕਿ ਬਸ ਇਹ ਤਾਂ ਭਾਵੇਂ ਪਿੱਛੇ ਹਟ ਜਾਵੇ। ਤੁਸੀਂ ਕੁੱਤੇ ਜਾਂ ਕੋਈ ਹੋਰ ਇੱਦਾਂ, ਤੁਸੀਂ ਉਹਨਾਂ ਦੇ ਘਰੇ ਉਲਾਮਾ ਲੈ ਕੇ ਜਾਓ, ਉਲਾਮਾ ਲੈ ਕੇ ਜਾਓ, ਉਹ ਤੁਹਾਨੂੰ ਬੁਲਾਉਣੋਂ ਹਟ ਜਾਣਗੇ। ਤੁਸੀਂ ਰਿਸ਼ਤੇਦਾਰਾਂ ਦੇ ਜਾਓ, ਤੁਸੀਂ ਉਹਨਾਂ ਨੂੰ ਉਲਾਮਾ ਦਿਓ, ਤੁਸੀਂ ਕੁੱਤੇ ਨਾਲ ਪਿਆਰ ਕਰ ਲਓਗੇ ਜੇ ਤੁਹਾਡੇ ਨਾਲ ਵਧੇਰੇ ਪਿਆਰ ਕਰਨਗੇ। ਜੇ ਤੁਸੀਂ ਉਲਾਮਾ ਦਿਓਗੇ ਤੁਹਾਨੂੰ ਬੁਲਾਉਣੋਂ ਹਟ ਜਾਣਗੇ। ਤੁਸੀਂ ਗਲੀ ਮੁਹੱਲੇ ਤੁਸੀਂ ਵੇਖ ਲਓ ਇੱਕ ਵਾਰੀ ਕਿਤੇ ਤਜਰਬਾ ਜਿਹਾ ਕਰਕੇ ਇੱਦਾਂ, ਜੇ ਤੁਸੀਂ ਕਹੋਗੇ ਨਾ ਕਿ ਭਾਈ ਇਹ ਚੀਜ਼ ਠੀਕ ਨਹੀਂ ਹੈ, ਤੁਸੀਂ ਪਹਿਲਾਂ ਆਪ ਹੀ ਉਹਨਾਂ ਨੂੰ ਗਿਝਾਉਂਦੇ ਆ। ਜਦੋਂ ਗਿੱਝ ਜਾਂਦੇ ਆ, ਉਹ ਤੋਂ ਬਾਅਦ ਫਿਰ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਲੁਕ ਲੁਕ ਕੇ ਨਿਕਲ ਨਿਕਲ ਕੇ ਨਾ ਫਿਰ ਉਹਨਾਂ ਦੇ ਮਗਰ ਸੋਟੀਆਂ ਲੈ ਲੈ ਕੇ ਭੱਜਦੇ ਆ। ਕਿਉਂ ਭੱਜਦੇ ਆ ਜੀ ਫਿਰ? ਮਤਲਬ ਦਿਨੇ ਉਹਨਾਂ ਨੂੰ ਪਾਲਦੇ ਆ ਤੇ ਰਾਤ ਨੂੰ ਉਹਨਾਂ ਦੇ ਪਿੱਛੇ ਸੋਟੀਆਂ ਲੈ ਲੈ ਕੇ ਭੱਜਦੇ ਆ। ਕੁੱਤੇ ਵੀ ਵਿਚਾਰੇ ਸੋਚਦੇ ਹੋਣੇ ਆ ਮੈਂ ਕਿਹਨਾਂ ਲੋਕਾਂ ਦੇ ਵੱਸ ਪਿਆ ਹੋਇਆ ਮੈਂ। ਸੋਚਦੇ ਹੋਵੋਗੇ ਕਿ ਨਹੀਂ ਸੋਚਦੇ ਹੋਵੋਗੇ ਵੀ ਆਹ ਉਹੀ ਬੰਦਾ ਯਾਰ ਮੈਨੂੰ ਦਿਨੇ ਰੋਟੀ ਖਵਾਉਣ ਡਿਆ ਸੀ, ਰਾਤ ਨੂੰ ਮੇਰੀ ਢੂਈ ਕੁੱਟਣ ਡਿਆ ਇਹ, ਮੇਰੇ ਛੱਡਵੇਂ ਵੱਟੇ ਮਾਰਦਾ, ਮੇਰੇ ਪਿੱਛੇ ਡਾਂਗਾਂ ਲੈ ਲੈ ਕੇ ਤੇ ਬੇਸਬਾਲ ਲੈ ਲੈ ਕੇ ਘੁੰਮਦਾ। ਸੋਚ ਕੇ ਦੇਖੋ ਕਿਹੋ ਜਿਹੀ ਮਾਨਸਿਕਤਾ ਆ। ਜਿਹੜਾ ਬੰਦਾ ਸਾਨੂੰ ਕੋਈ ਸਮਝਾਉਂਦਾ ਆ, ਉਹਨੂੰ ਪਤਾ ਕੀ ਸੋਚਦੇ ਆ ਉਹ ਲੋਕ? ਉਹ ਕਹਿੰਦੇ ਜੀ, ਉਹ ਜਿੱਦਾਂ ਇੱਕ ਕਹਾਵਤ ਬਣੀ ਹੋਈ ਆ ਨਾ, ਖੋਤੇ ਨੂੰ ਲੂਣ ਦਿਓ, ਕਹਿੰਦਾ ਮੇਰੇ ਕੰਨ ਪੱਟਦਾ। ਪਰ ਜਦੋਂ ਆਪ ਨੂੰ ਤਕਲੀਫ ਹੁੰਦੀ ਆ, ਅਕਲ ਫਿਰ ਵੀ ਨਹੀਂ ਆਉਂਦੀ। ਫਿਰ ਵੀ ਅਕਲ ਦੇਣ ਵਾਲੇ ਬੰਦੇ ਨੂੰ ਕਦੀ ਨਹੀਂ ਜਾ ਕੇ ਕਹਿੰਦਾ ਹੈਗਾ ਕਿ I am sorry, ਉਦੋਂ ਮੈਨੂੰ ਅਕਲ ਹੈ ਨਹੀਂ ਸੀਗੀ, ਅੱਜ ਮੈਨੂੰ ਅਕਲ ਆ ਗਈ ਹੈ। ਮਜਾਲ ਹੈ। ਜਿਹੜੇ ਇੱਦਾਂ ਦੇ ਖਰੇ ਕਾਰਜਾਂ ਦੇ ਵਾਸਤੇ ਯਤਨਸ਼ੀਲ ਨੇ, ਕੀ ਆਪਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾਵਾਂਗੇ ਜਾਂ ਕੀ ਆਪਾਂ ਇਸ ਗੱਲ ਦਾ ਇੰਤਜ਼ਾਰ ਕਰਾਂਗੇ, ਕੋਈ ਗੱਲ ਨਹੀਂ ਜਦੋਂ ਮੇਰੇ ਨਾਲ ਹੋਊਗੀ ਵੇਖੀ ਜਾਊਗੀ, ਕੋਈ ਗੱਲ ਨਹੀਂ ਜਦੋਂ ਸਾਡੇ ਟੱਬਰ ਦੇ ਕਿਸੇ ਜੀਅ ਨਾਲ ਹੋਊਗੀ ਉਦਣ ਵੇਖੀ ਜਾਊਗੀ, ਜਾਂ ਆਪਾਂ ਇੱਦਾਂ ਹੀ ਸੋਚਣਾ ਹੈਗਾ? ਫੈਸਲਾ ਸਾਡੇ ਆਪਣੇ ਹੱਥ ਵਿੱਚ ਹੈ।